ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਆਪਣੇ ਪੰਜਾਬ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਹੀ ਆ, ਕਣਕ ਦੇ ਵਿੱਚ ਪਿਛਲੇ ਲਗਾਤਾਰ 3-4 ਸਾਲਾਂ ਤੋਂ ਇੱਕ ਟ੍ਰੈਂਡ ਵਾਂਗੂ ਹੀ ਚੱਲ ਰਹੀ ਹੈ ਇਹ ਚੀਜ਼ ਗੁੱਲੀ ਡੰਡੇ ਦੇ ਲਈ, ਮੈਟਰੀਬਿਊਜ਼ਨ। ਤੇ ਕਿਸਾਨ ਵੀਰੋ, ਮੈਟਰੀਬਿਊਜ਼ਨ ਖੇਤ ਦੇ ਵਿੱਚ ਪਾਉਣਾ ਕਿਸਾਨ ਵੀਰਾਂ ਲਈ ਇੱਕ ਜਿੱਦਾਂ ਆਪਾਂ ਕਹਿ ਦਈਏ ਵਰਦਾਨ ਸਾਬਤ ਹੋ ਸਕਿਆ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਨੇ ਗੁੱਲੀ ਡੰਡੇ ਦਾ ਜਿਹੜਾ ਮਸਲਾ ਹੱਲ ਇਸ ਚੀਜ਼ ਨਾਲ ਕਰਿਆ, ਜਿੱਥੇ ਇੱਕ ਅੜੀਅਲ ਗੁੱਲੀ ਡੰਡਾ ਸੀਗਾ। ਤੇ ਹੁਣ ਬਹੁਤ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਪਹਿਲੀ ਵਾਰ ਪਾਉਣੀ, ਉਹਨਾਂ ਦੇ ਫੋਨ ਆਉਂਦੇ ਰਹਿੰਦੇ ਨੇ। ਤੇ ਕਿਸਾਨ ਵੀਰੋ, ਪਹਿਲੀ ਗੱਲ ਤਾਂ ਦੇਖੋ, ਮੈਂ ਤੁਹਾਨੂੰ ਸਾਵਧਾਨੀਆਂ ਤੇ ਉਹ ਦੱਸ ਦਿੰਨਾ ਗਾ, ਠੀਕ ਆ ਵੀਰੇ। ਦੇਖੋ, ਪਹਿਲਾਂ ਤਾਂ ਵੀਰਾਂ ਦੇ ਫੋਨ ਇਹੀ ਆਉਂਦੇ ਹੁੰਦੇ ਨੇ ਵੀ ਵੀਰੇ ਕਿਵੇਂ ਪਾਈਏ, ਕਿੰਨੀ ਪਾਈਏ। ਵੀਰੇ, ਤੁਸੀਂ 250 ਗ੍ਰਾਮ ਮੈਟਰੀਬਿਊਜ਼ਨ ਆ ਜਿਹੜੀ ਡਾਕਰ ਵਾਹਣ 'ਚ, 200 ਗ੍ਰਾਮ ਰੇਸਲੇ ਵਾਹਣ 'ਚ ਪਾ ਸਕਦੇ ਹੋ, ਠੀਕ ਆ। ਦੂਜੇ ਨੰਬਰ ਤੇ ਕਿਸਾਨ ਵੀਰੋ, ਜਿੱਦਾਂ ਖੇਤ ਆ, ਇਹਦੇ 'ਚ ਪੈਰ ਗੱਡਦਾ ਪਰ ਕਿਤੇ ਪਾਣੀ ਨਹੀਂ ਹੈਗਾ, ਇਹੋ ਜਿਹੇ ਖੇਤ ਦੇ ਵਿੱਚ ਤੁਸੀਂ ਮੈਟਰੀਬਿਊਜ਼ਨ ਪਾਵੋਗੇ, 100% ਰਿਜ਼ਲਟ ਮਿਲੂਗਾ, ਠੀਕ ਆ। ਤੇ ਜਿਵੇਂ ਹੁਣ ਆਪਣਾ ਉਹ ਖੇਤ ਆਗਾ, ਉਹਨੂੰ ਪਾਣੀ ਦਿੱਤਾ ਹੋਇਆ, ਉਹਦੇ ਵਿੱਚ ਮਾੜਾ ਮੋਟਾ ਕਿਤੇ ਪਾਣੀ ਖੜਾ, ਤਾਂ ਕਿਸਾਨ ਵੀਰੋ ਤੁਹਾਡੀ ਕਣਕ ਨੂੰ ਧੱਕਾ ਮਾਰੂਏ ਮਾਰੂ, ਜਿੱਥੇ ਪਾਣੀ ਖੇਤ ਦੇ ਵਿੱਚ ਹੈਗਾ। ਹੁਣ ਆਹ ਖੇਤ ਆ ਕਿਸਾਨ ਵੀਰੋ, ਇਹਦੇ 'ਚ ਪੈਰ ਗੱਡਦਾ ਪਰ ਪਾਣੀ ਹੈ ਨਹੀਂ, ਇਹਦੇ 'ਚ ਮੈਟਰੀਬਿਊਜ਼ਨ ਤੁਸੀਂ ਪਾ ਸਕਦੇ ਹੋ ਕਿਸਾਨ ਵੀਰੋ। ਥੈਲਾ ਰੇਹ ਦਾ ਲਓ, ਮੁੱਠੀ ਕਿਤੇ ਗਿਰਨ ਨਹੀਂ ਦੇਣੀ, ਪਤਲਾ ਛਿੱਟਾ ਰੱਖ ਕੇ ਪੂਰਾ ਵਧੀਆ ਛਿੱਟਾ ਦੇ ਦਿਓ। 250 ਗ੍ਰਾਮ ਤੁਸੀਂ ਕਿਸਾਨ ਵੀਰੋ ਡਾਕਰ ਵਾਹਣ 'ਚ ਤੇ 200 ਗ੍ਰਾਮ ਰੇਸਲੇ ਵਾਹਣ 'ਚ ਪਾਉਣੀ ਆ, ਠੀਕ ਹੈ। ਤੇ ਅੱਗੇ ਕਿਸਾਨ ਵੀਰੋ, ਇੱਕ ਰਲਾਉਣ ਦਾ ਇਹਦਾ ਜਿੱਦਾਂ ਆਪਾਂ ਕਹਿੰਦੇ ਤੁਹਾਨੂੰ ਨਵਾਂ ਤਜਰਬਾ ਜਿਹੜਾ ਆਪਾਂ ਦੋ ਚਾਰ ਕਿਸਾਨ ਵੀਰਾਂ ਤੋਂ ਸੁਣਿਆ ਜਿਨ੍ਹਾਂ ਨੇ ਪਾਈ ਹੈ। ਤਾਂ ਕਿਸਾਨ ਵੀਰੋ, ਜੇਕਰ ਹੁਣ ਤੁਸੀਂ 200 ਗ੍ਰਾਮ ਮੈਟਰੀਬਿਊਜ਼ਨ ਪਾ ਰਹੇ ਹੋ, ਉਹਦੇ 'ਚ ਅੱਧਾ ਕੁ ਚਮਚ ਹਲਦੀ ਦਾ ਰਲਾ ਲਓ, ਉਹਨੂੰ ਮਿਕਸ ਕਰ ਲਓ ਵਿੱਚ। ਉਹਦੇ ਨਾਲ ਕਿਸਾਨ ਵੀਰੋ ਤੁਹਾਡੀ ਮੈਟਰੀਬਿਊਜ਼ਨ ਦਾ ਜਿਹੜਾ ਰੰਗ ਆ ਨਾ, ਉਹ ਪੀਲਾ ਹੋ ਜਾਊਗਾ। ਪੀਲਾ ਰੰਗ ਹੋਣ ਦੇ ਨਾਲ ਕਿਸਾਨ ਵੀਰੋ, ਤੁਹਾਡੇ ਜਦੋਂ ਤੁਸੀਂ ਯੂਰੀਏ ਦੇ ਵਿੱਚ ਮੈਟਰੀਬਿਊਜ਼ਨ ਰਲਾਵੋਗੇ ਤਾਂ ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡੇ ਯੂਰੀਏ 'ਚ ਸਾਰੇ 'ਚ ਇਕਸਾਰ ਮੈਟਰੀਬਿਊਜ਼ਨ ਆ ਜਿਹੜੀ ਰਲ ਗਈ ਜਾਂ ਨਹੀਂ। ਤੇ ਇੱਕ ਕਿਸਾਨ ਵੀਰੋ, ਉਹਦੇ ਵਿੱਚ ਨਾ ਤੁਸੀਂ ਜਿੱਦਾਂ ਆਪਾਂ ਕਹਿ ਦਈਏ 20-25 ml, 30 ml ਤੱਕ ਜਾਂ 40 ml, 50 ml ਤੱਕ, ਜਿੰਨਾ ਕੁ ਵੀ ਤੁਸੀਂ ਪਾ ਸਕਦੇ ਹੋ, ਸਰੋਂ ਦਾ ਤੇਲ ਪਾਓ, ਕਿਉਂਕਿ ਡੀਜ਼ਲ ਨਾਲ ਕਿਸਾਨ ਵੀਰੋ ਕਣਕਾਂ ਨੂੰ ਧੱਕਾ ਲੱਗਦਾ, ਪਰ ਜੋ ਸਰੋਂ ਦਾ ਤੇਲ ਆ ਨਾ, ਜਦੋਂ ਸਰੋਂ ਦਾ ਤੇਲ ਲਾ ਕੇ ਆਪਾਂ ਯੂਰੀਏ ਨੂੰ ਮੈਟਰੀਬਿਊਜ਼ਨ ਲਾਵਾਂਗੇ, ਚਾਹੇ ਤੁਸੀਂ ਪਾਣੀ ਲਾ ਕੇ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਪਰ ਉਹਦੇ ਨਾਲ ਕਿਸਾਨ ਵੀਰੋ ਜਦੋਂ ਧਰਤੀ ਦੇ ਉੱਪਰ ਨਾ ਗਿਰਦੀ ਆ ਮੈਟਰੀਬਿਊਜ਼ਨ, ਤਾਂ ਉਹ ਫਲਾਓ ਕਰ ਜਾਂਦੀ ਆ, ਖਿੜ ਜਾਂਦੀ ਆ ਸਾਰੇ ਕਿਤੇ, ਜਿਹਦੇ ਨਾਲ ਗੁੱਲੀ ਡੰਡੇ ਤੇ ਰਿਜ਼ਲਟ ਆ ਜਿਹੜਾ ਮੈਟਰੀਬਿਊਜ਼ਨ ਆ ਬਹੁਤ ਜ਼ਿਆਦਾ ਵਧੀਆ ਮਿਲ ਜਾਂਦਾ। ਤੇ ਸਪਰੇਅ ਤੋਂ ਕਿਸਾਨ ਵੀਰੋ ਮੈਟਰੀਬਿਊਜ਼ਨ ਦਾ ਗੁਰੇਜ਼ ਕਰੋ।
ਕਦੇ ਭੁੱਲ ਕੇ ਵੀ ਇਹਦੀ ਸਪਰੇਅ ਆ ਜਿਹੜੀ ਕਣਕ ਦੇ ਵੀਰੇ ਨਾ ਕਰਨ ਦੀ ਆਪਾਂ ਤੁਹਾਨੂੰ ਸਲਾਹ ਦਿੰਨੇ ਆ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜੀ ਸਪਰੇਅ ਆ ਇਹਦਾ ਧੱਕਾ ਮਾਰ ਜਾਂਦੀ। ਜੇ ਆਪਾਂ ਗਲਤੀ ਕਰ ਜਾਈਏ, ਗਲਤੀ ਹੋ ਹੀ ਜਾਂਦੀ ਆ, ਕਿਉਂਕਿ ਕਈ ਕਿਸਾਨ ਵੀਰ ਸਪਰੇਹਾਂ ਕਰਾਉਂਦੇ ਨੇ, ਕਈ ਆਪ ਕਰਦੇ ਨੇ, ਬੇਖਿਆਲ ਹੋ ਕੇ ਕਈ ਵਾਰ ਉੱਤੇ ਜ਼ਿਆਦਾ ਪ੍ਰੈਸ਼ਰ ਪੈ ਗਿਆ ਜਾਂ ਕਿਵੇਂ, ਤੁਹਾਡਾ ਕਿਸਾਨ ਵੀਰੋ ਕਣਕ ਦਾ ਨੁਕਸਾਨ ਇਹਨੇ ਕਰਨੀ ਕਰਨਾ। ਨੀਚੇ ਯੂਰੀਏ 'ਚ ਤੁਸੀਂ ਪਾ ਸਕਦੇ ਹੋ, ਦੂਜੇ ਯੂਰੀਏ ਦੇ ਵਿੱਚ ਇਹ ਪਾਉਣੀ ਆ। ਜਿੱਥੇ ਬਹੁਤ ਜ਼ਿਆਦਾ ਗੁੱਲ੍ਹੀ ਡੰਡਾ, ਜਿਵੇਂ ਆਪਣੇ ਆਹ ਹੁਣ ਆਹ 1.5 ਪੌਣੇ 2 ਕਿੱਲੇ ਨੇ, ਇਹਨਾਂ ਦੇ ਵਿੱਚ ਵਧੀਆ ਗੁੱਲ੍ਹੀ ਡੰਡਾ, ਇਹਦੇ 'ਚ ਆਪਾਂ ਮੈਟਰੀਬਿਊਜ਼ਨ ਪਾਉਣੀ ਆ। ਪਾਣੀ ਕਿਤੇ ਕਿਤੇ ਖੜਾ ਹੈ, ਜੇ ਇੱਕ ਦੋ ਦਿਨਾਂ 'ਚ ਜਦੋਂ ਖਾ ਗਿਆ, ਨਾਲ ਦੀ ਨਾਲ ਇਹਦੇ 'ਚ ਆਪਾਂ ਮੈਟਰੀਬਿਊਜ਼ਨ ਜਿਹੜੀ ਪਾ ਦਾਂਗੇ 250 ਗ੍ਰਾਮ ਕਿੱਲੇ ਦੀ, ਤੇ ਵਧੀਆ ਡੇਢ ਕੁ ਥੈਲੇ ਜਿਹਾ ਲਾ ਕੇ ਆਪਾਂ ਦੂਹਰਾ ਛਿੱਟਾ ਦੇ ਦਾਂਗੇ। ਉਹਦੇ ਨਾਲ ਜਿਹੜਾ ਕੇਰਾਂ ਗੁੱਲ੍ਹੀ ਡੰਡਾ ਕਿਸਾਨ ਵੀਰੋ ਛੋਟਾ ਆਪਣਾ ਮਰ ਜੂ, ਵੱਡੇ ਨੂੰ ਟੌਪਕ ਦੀ ਸਪਰੇਅ ਮਾਰ ਦੂਗੀ, ਟੌਪਕ ਕਰ ਦਾਂਗੇ ਜਾਂ ਐਕਸੀਲ ਕਰ ਦਾਂਗੇ। ਤੇ ਇਹ ਕਿਸਾਨ ਵੀਰਾਂ ਦਾ ਇੱਕ ਬਹੁਤ ਫੋਨ ਆਉਂਦੇ ਨੇ ਇਹ ਚੀਜ਼ ਬਾਰੇ, ਕਿਉਂਕਿ ਬਹੁਤ ਕਿਸਾਨ ਵੀਰ ਨਵੀਂ ਪਾਉਣ ਲੱਗੇ ਨੇ ਇਹ। ਤੇ ਉਹ ਵੀਰੇ ਇੱਕ ਤਾਂ ਇਹਨੂੰ ਪਾਣੀ ਨਾ ਖੇਤ ਦੇ ਵਿੱਚ ਹੋਵੇ ਤੇ ਕਿਤੇ ਵੀ ਦੈੜੀ 'ਚ ਪਾਣੀ ਨਾ ਹੋਵੇ। ਦੂਜਾ ਵੀਰੇ ਇਹਦਾ ਪਿੱਛੇ ਆਪਾਂ ਨੇ ਰੇਹ ਨਹੀਂ ਗਿਰਨ ਦੇਣਾ। ਜਿੱਥੇ ਰੇਹ ਇਹਦਾ ਥੋੜਾ ਜ਼ਿਆਦਾ ਗਿਰ ਗਿਆ, ਨਾਲ ਦੀ ਨਾਲ ਇਹਨੇ ਨੁਕਸਾਨ ਆ ਜਿਹੜਾ ਉਹ ਕਰ ਦੇਣਾ। ਤੇ ਅੱਗੇ ਕਿਸਾਨ ਵੀਰੋ, ਜੋ ਵੀ ਕਿਸੇ ਵੀਰ ਨੇ ਮੈਟਰੀਬਿਊਜ਼ਨ ਪਾਉਣੀ ਆ, ਉਹ ਆਹ ਤਜਰਬਾ ਜ਼ਰੂਰ ਕਰਕੇ ਦੇਖਿਓ। ਇੱਕ ਤਾਂ ਹਲਦੀ ਜਾਂ ਜਿੱਦਾਂ ਆਪਾਂ ਕਹਿੰਦੇ ਲੱਡੂਆਂ ਵਾਲਾ ਰੰਗ, ਉਹਦੀਆਂ ਦੋ ਚੁਟਕੀਆਂ ਵਿੱਚ ਪਾ ਲਓ, ਉਹਨੇ ਸਾਰੀ ਮੈਟਰੀਬਿਊਜ਼ਨ ਦਾ ਰੰਗ ਪੀਲਾ ਕਰ ਦੇਣਾ। ਤੇ ਜਦੋਂ ਤੁਸੀਂ ਯੂਰੀਏ ਦੇ ਵਿੱਚ ਰਲਾਵੋਗੇ ਤਾਂ ਤੁਹਾਨੂੰ ਤਾਂ ਕਿਸਾਨ ਵੀਰੋ ਯੂਰੀਏ ਦੇ ਵਿੱਚ ਲੱਗਣ ਦਾ ਉਹਦਾ ਪਤਾ ਲੱਗ ਜੂ ਵੀ ਆਪਣੇ ਸਾਰੇ ਯੂਰੀਏ 'ਚ ਇਕਸਾਰ ਇਹ ਮੈਟਰੀਬਿਊਜ਼ਨ ਰਲ ਗਈ। ਦੂਜੇ ਨੰਬਰ ਤੇ ਇੱਕ ਕਿਸਾਨ ਵੀਰੋ ਹੋਰ ਸਾਵਧਾਨੀ ਤੁਹਾਨੂੰ ਮੈਂ ਦੱਸਦਾ, ਕਦੇ ਵੀ ਇਹਨੂੰ ਪੱਲੀ ਤੇ ਰਲਾਉਣ ਦੀ ਕੋਸ਼ਿਸ਼ ਨਾ ਕਰਿਓ। ਜਿੱਦਾਂ ਆਪਾਂ ਕਹਿੰਦੇ ਕਾਗਜ਼ 5 ਬਾਈ 5 ਫੁੱਟ ਦਾ ਨਾ ਜਾਂ 6 ਬਾਈ 6 ਫੁੱਟ ਦਾ ਇੱਕ ਵਧੀਆ ਪੋਲੀਥੀਨ ਕਾਗਜ਼ ਲੈ ਕੇ ਰੱਖੋ, ਉਹਦੇ ਉੱਪਰ ਇਹਨੂੰ ਰਲਾਓ, ਕਿਉਂਕਿ ਕਿਸਾਨ ਵੀਰੋ ਕਾਗਜ਼ ਨੂੰ ਕਦੇ ਵੀ ਕੋਈ ਦਵਾਈ ਨਹੀਂ ਚਿਪਕਦੀ ਹੁੰਦੀ। ਪੱਲੀ ਦੇ ਕਿਸਾਨ ਵੀਰੋ ਫਿਰ ਵੀ ਵਿੱਚ ਦਵਾਈ ਲੱਗ ਕੇ ਰਹਿ ਜਾਂਦੀ ਆ। ਤੇ ਕਿਸਾਨ ਵੀਰੋ ਚੁਬੱਚੇ ਦੇ ਵਿੱਚ ਤੁਸੀਂ ਜਿੱਦਾਂ ਆਪਾਂ ਕਹਿ ਦਈਏ ਪੱਲੀ ਵਗੈਰਾ ਜਾਂ ਕਾਗਜ਼ ਵਗੈਰਾ ਨਾ ਧੋਵੋ, ਬਾਹਰ ਧੋ ਲਓ, ਕਿਉਂਕਿ ਕਈ ਵਾਰ ਚੁਬੱਚਿਆਂ ਦੇ ਵਿੱਚ ਆਪਣੇ ਕੋਈ ਜਾਨਵਰ ਪਾਣੀ ਪੀ ਲੈਂਦਾ ਜਾਂ ਆਪਾਂ ਮੋਟਰ ਚਲਾ ਦਿੰਦੇ ਹਾਂ, ਕਣਕਾਂ ਦੇ ਵਿੱਚ ਪਾਣੀ ਚਲਾ ਜਾਂਦਾ। ਜਿੱਥੇ ਕਿਸਾਨ ਵੀਰੋ ਪਾਣੀ ਵਗ ਗਿਆ, ਸਮਝ ਲਓ ਤੁਹਾਡੀ ਕਣਕ ਖਤਮ ਹੈ। ਪਰ ਸਾਵਧਾਨੀ ਨਾਲ ਕੰਮ ਕਰਨ ਵਾਲਾ ਹੈਗਾ ਇਹ, ਰਿਜ਼ਲਟ ਤੁਹਾਨੂੰ ਇਹਦਾ ਮਿਲ ਜੂ। ਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵਧੀਆ ਵਧੀਆ ਗੱਲਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।